ਹਾਂਜੀ ਮਿੱਤਰੋ, ਆਪਾਂ ਖੜੇ ਆ ਬਾਵਾ ਫਰਨੀਚਰ ਵਾਲੇ ਵੀਰਾਂ ਕੋਲ ਤੇ ਨਾਲ ਆਪਣੇ ਬਾਬਾ ਜੀ। ਬਾਬਾ ਜੀ, ਜਿਵੇਂ ਛੁੱਟੀਆਂ ਮਿਲ ਗਈਆਂ ਵਾ, ਬੱਚੇ ਭਾਲਦੇ ਹੁੰਦੇ ਆ ਅਲਮਾਰੀ, ਤੇ ਹੁਣ ਜਿਵੇਂ ਤਿੰਨ ਪਹਿਲੀ ਮੇਰੇ ਤੁਰਨ ਸਾਰ ਹੀ ਨਿਗਾਹ 'ਚ ਪੈ ਗਈਆਂ, ਮੈਨੂੰ ਇਹਨਾਂ ਬਾਰੇ ਦੱਸੋ ਕਿੰਨੇ ਤੋਂ ਸਟਾਰਟ ਹੋ ਜਾਂਦੀ ਹੈ?
ਇਹ ਅਲਮਾਰੀ ਬਹੁਤ ਵਧੀਆ ਜੀ, ਇਹ 3500 ਰੁਪਏ ਦੀ ਅਲਮਾਰੀ ਹੈ ਜੀ।
ਠੀਕ ਹੈ।
ਸਮਾਨ ਦੇਖੋ ਜਿੰਨਾ ਮਰਜ਼ੀ ਰੱਖੋ, ਚਾਹੇ ਜੋ ਕਿਤਾਬਾਂ ਰੱਖੋ, ਬੁੱਕਾਂ ਰੱਖੋ, ਕੁਛ ਮਰਜ਼ੀ ਰੱਖੋ।
ਤੇ ਜਿਵੇਂ
ਬੱਚੇ ਵਰਤੋ, ਸਿਆਣੇ ਵਰਤੋ, ਜੋ ਮਰਜ਼ੀ ਵਰਤੋ।
ਠੀਕ ਹੈ, ਤੇ ਜਿਵੇਂ ਕੁਆਲਿਟੀ ਪੂਰੀ ਫੁੱਲ ਚੰਗੀ ਆ ਇਹਦੀ, ਇਹਦਾ ਰੀਜ਼ਨ ਕੀ ਆ ਵੀ ਮੈਨੂਫੈਕਚਰਿੰਗ ਵੀਰਾਂ ਦੀ ਆਪਦੀ ਆ?
ਹਾਂਜੀ, ਮੈਨੂਫੈਕਚਰ ਆਪਣੀ ਆਪ।
ਵੀ ਰੈਡੀਮੇਡ ਲਿਆ ਕੇ ਨਹੀਂ ਵੇਚਦੇ, ਬਣਾਉਂਦੇ ਆ ਆਪ।
ਬਿਲਕੁਲ।
ਤੇ ਇਕੱਲੀਆਂ ਅਲਮਾਰੀਆਂ ਨਹੀਂ ਬਣਾਉਂਦੇ, ਸੋਫੇ, ਬੈੱਡ, ਵੱਡੀਆਂ ਅਲਮਾਰੀਆਂ, ਸਾਰਾ ਕੁਝ ਆਪ ਹੀ ਮੈਨੂਫੈਕਚਰ ਕਰਦੇ ਆ ਵੀਰ। ਤੇ ਯਾਰ ਇੱਧਰਲੇ ਪਾਸੇ ਬਾਬਾ ਜੀ ਆਹ ਕਿੱਧਰ ਹੀ ਬੈਠੇ ਹੋ?
ਇਹ ਸੋਫਾ ਹੈ ਸਰ, ਇਹ ਸੋਫਾ।
ਇਹਦੇ ਉੱਤੇ ਜਿਵੇਂ ਕਹਿ ਦਈਏ ਪੂਰੀ ਬਰਾਤ ਬਹਾਉਣ ਵਾਲਾ ਕੰਮ ਕਰਿਆ ਪਿਆ ਨਾ।
ਹਾਂਜੀ ਹਾਂ, ਇਹ ਸੋਫਾ ਜੀ ਬਹੁਤ ਵੱਡਾ ਕਮਰੇ ਦੇ ਵਿੱਚ ਪੂਰਾ।
ਠੀਕ ਹੈ, ਤੇ ਕੰਫਰਟੇਬਲ ਵੀ ਪੂਰਾ, ਕੱਪ ਹੋਲਡਰ ਵੀ ਨਾਲ ਲਾਤੇ ਹੈ।
ਹਾਂਜੀ, ਕੰਫਰਟ ਕੱਪ ਹੋਲਡਰ ਚੱਕ ਕੇ ਦੇਖੋ, ਇਹਦੇ ਵਿੱਚ ਖਾਣ ਪੀਣ ਵਾਲੇ ਮੁੰਡੇ ਦੇਖੋ ਸਮਾਨ ਰੱਖਣਗੇ ਆਰਾਮਦਾਰ ਉੱਤੇ।
ਠੀਕ ਹੈ, ਆ ਲੈ ਬਾਜੀ ਵਾਹ, ਇਹਦਾ ਉਹ ਕੰਮ ਹੋ ਗਿਆ ਜਿਵੇਂ ਬੰਦੇ ਆ ਗਏ, ਚਾਰ ਸੱਜਣ ਇਕੱਠੇ ਹੋ ਗਏ ਤੇ ਬਾਹਰੋਂ ਚੀਜ਼ ਲਿਆਉਣ ਦੀ ਲੋੜ ਨਹੀਂ, ਇੱਥੋਂ ਹੀ ਚੱਕੋ ਤੇ ਟੇਬਲ ਤੇ ਰੱਖੋ।
ਹਾਂਜੀ, ਟੇਬਲ ਤੇ ਰੱਖੋ ਜੀ।
ਤੇ ਉੱਥੇ ਵੀ ਐਂ ਲੱਗਦਾ ਵਿੱਚ ਬੰਦਾ ਹੁੰਦਾ ਵੀ ਕਿਤੇ ਡੁੱਲ ਜੇ ਨਾ ਜਾਵੇ, ਨਾਲ ਕੱਪ ਹੋਲਡਰ 'ਚ ਰੱਖ ਲਓ ਕੋਲ।
ਨਾਲ ਕੱਪ ਨਾਲੇ ਬੰਦਾ ਉੱਤੇ ਬਹਿ ਜਾਂਦਾ, ਸੀਟ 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 ਦੇ ਕੰਮ ਦਿੰਦੇ ਆ ਜੀ।
ਅੱਛਾ, ਬੰਦਾ ਹੀ ਬਹਿ ਜਾਂਦਾ ਨਾ, ਸੀਟ ਦਾ ਕੰਮ। ਤੇ ਇਹਦੇ ਵਿੱਚ ਕੁਆਲਿਟੀ ਜਿਵੇਂ ਇਹਦੇ ਕਾਰਨਰ ਕੂਰਨਰ ਆਪਾਂ ਦੇਖਦੇ ਆ, ਜਿਵੇਂ ਤੁਸੀਂ ਇਹ ਪਹਿਲਾਂ ਵੀ ਆਪਣੀ ਗੱਲ ਹੋਈ ਵੀ ਆਹ ਚੀਜ਼ ਨਹੀਂ ਕੋਈ ਲਾਉਂਦਾ, ਇਹ ਸਿੱਧੀ ਐਸ ਰੋਡ ਛੋਟਾ ਲਾ ਕੇ ਨਾਲ ਜੋੜ ਦਿੰਦਾ।
ਕਾਰਨਰ ਆਹ ਨਹੀਂ ਲਾਉਂਦਾ ਜੀ, ਸਿੱਧੀ ਕੱਟ ਕੱਟ ਲਾ ਦਿੰਦਾ, ਆਹ ਨਹੀਂ ਕੱਟ। ਇੱਥੇ ਬੰਦਾ ਹੁਣ ਬਹਿ ਜਾਂਦਾ ਪੂਰਾ ਜੱਸ ਕੇ ਜੀ। ਜੇ ਆਹ ਖੁੰਝਾ ਨਾ ਰੱਖਿਆ ਹੋਵੇ ਤਾਂ ਫਿਰ ਬੰਦਾ ਨਹੀਂ ਬਹਿੰਦਾ, ਫਿਰ ਉਹ ਬੇਕਾਰ ਜਾਂਦਾ।
ਹਾਂਜੀ,
ਦੇਖੋ ਬੰਦਾ ਇੱਧਰ ਇੱਥੇ ਬਹਿ ਗਿਆ, ਮਹਿੰਗਾ ਪੈਂਦਾ।
ਸਹੀ ਗੱਲ ਹੈ। ਕਾਰਨਰ ਜਿਵੇਂ ਕਿ ਕਾਰਨਰ ਮਹਿੰਗਾ ਪੈਂਦਾ ਸੋਫੇ ਨਾਲੋਂ ਵੀ।
ਵੱਡਾ ਕਾਰਨਰ ਆ ਜੀ ਇਹ।
ਠੀਕ ਹੈ, ਤੇ ਪੂਰੇ ਦਾ ਪੂਰਾ ਇਹ ਮੰਨ ਕੇ ਚਲੋ ਵੀ ਸੋਫੇ ਹੀ ਬਣ ਜਾਂਦਾ। ਇਧਰਲੇ ਪਾਸੇ ਏਰੀਆ ਦੇਖੋ ਕਿੰਨਾ ਲੈ ਕੇ ਜਾਂਦਾ। ਤੇ ਇਹ ਸਭ ਤੋਂ ਵੱਡੀ ਕੁਆਲਿਟੀ ਦੀ ਗੱਲ ਆ। ਤੇ ਇੱਕ ਇਧਰਲੇ ਪਾਸੇ ਆ ਆ ਗਿਆ, ਇਹ ਵੀ ਨਾਲ ਆ ਗਿਆ ਹੈ।
ਮੈਨੂਫੈਕਚਰ ਮੈਨੂਫੈਕਚਰ ਆਪਣਾ ਆਪ ਦਾ, ਪੂਰੀ ਵਧੀਆ HR ਦੀ ਫੋਮ ਪਾ ਕੇ ਦਿੰਦੇ ਆ ਜੀ, ਬਹੁਤ ਵਧੀਆ ਚੀਜ਼ ਬਣਾ ਕੇ ਦਿੰਦੇ।
ਠੀਕ ਹੈ, ਠੀਕ ਹੈ, HR ਦੀ ਫੋਮ ਪਾ ਕੇ ਦਿੰਦੇ ਆ ਤੇ ਕੰਮ ਹੁੰਦਾ ਪੂਰਾ ਤਸੱਲੀ ਵਾਲਾ, ਗਾਰੰਟੀ ਵਾਲਾ। ਤੇ ਹੁਣ ਇਧਰਲੇ ਪਾਸੇ ਵੀ ਅਲਮਾਰੀਆਂ ਆ ਗਈਆਂ।
ਹਾਂਜੀ, ਅਲਮਾਰੀਆਂ ਇੱਧਰ ਵੀ ਆ ਗਈਆਂ।
ਤੇ ਇਹ ਹੁਣ ਮੈਨੂੰ ਐ ਦੱਸੋ, ਵੱਡੀਆਂ ਅਲਮਾਰੀਆਂ ਜਿਵੇਂ ਹੁਣ ਕੱਲੀ ਕੱਲੀ ਦਾ ਤਾਂ ਹੋ ਜੂ ਲੰਬਾ ਕੰਮ, ਕਿੰਨੇ ਤੋਂ ਸਟਾਰਟ ਹੋ ਜਾਂਦੀ ਹੈ ਅਲਮਾਰੀ ਆਪਣੀ?
ਹਾਂਜੀ, ਇਹਦੇ ਨਾਲ ਦੀ ਜਿਹੜੀ ਅਲਮਾਰੀ ਆ ਜੀ, ਇਸ ਤੋਂ ਉੱਚੀ ਹੁੰਦੀ ਆ, 6.5 ਫੁੱਟ ਉੱਚੀ, ਉਹ ਆਪਾਂ ਦੇਵਾਂਗੇ 7500 ਦੀ।
7500 ਦੀ।
7500 ਤੋਂ ਸ਼ੁਰੂ ਹੈ ਜੀ।
ਠੀਕ ਹੈ, ਤੇ ਜਿੰਨੀ ਲੱਕੜ ਉੱਤੇ ਲੱਗੀ ਵੀ ਆ ਸਾਰੀ ਪੂਰੀ ਵਧੀਆ ਲੱਗੀ ਹੋ।
ਪੂਰੀ ਵਧੀਆ ਜੀ, ਗਾਰੰਟੀ ਸੁਦਾ ਸਾਡੀ ਗਾਰੰਟੀ ਹੈ।
ਠੀਕ ਹੈ, ਲੱਕੜ ਲੱਗੀ ਉਹ ਪੂਰੀ ਵਧੀਆ। ਤੇ ਤਿੰਨ ਕੁ ਤਾਂ ਆ ਪੰਗਾ, ਹੁਣ ਤੁਹਾਨੂੰ ਦੂਜੀਆਂ ਵੀ ਦਿਖਾਉਣੇ ਆ। ਹੁਣ ਪੌਜ਼ ਕਰ ਬਾਬਾ ਜੀ ਦੇ ਜਿਵੇਂ ਕਹੀਏ ਆਪਾਂ ਦੂਜੇ ਸਟੋਰ ਦੇ ਵਿੱਚ, ਤੇ ਇਧਰਲੇ ਪਾਸੇ ਅਲਮਾਰੀਆਂ ਦਾ ਡਿਜ਼ਾਈਨ ਵੀ ਬਦਲ ਗਿਆ, ਕੁਆਲਿਟੀ ਵੀ ਬਦਲ ਗਈ।
ਹਾਂਜੀ ਹਾਂਜੀ, ਪੂਰਾ ਵਧੀਆ ਜੀ।
ਤੇ ਇਹ ਮਤਲਬ ਲੋਹੇ ਦੇ ਵਿੱਚ ਆ ਗਈਆਂ ਨਾ।
ਇਹ ਲੋਹੇ ਚ ਆ ਗਈਆਂ ਜੀ ਇੱਥੇ ਤੱਕ,
ਠੀਕ ਹੈ, ਆਹ ਲੋਹੇ ਦੇ ਵਿੱਚ ਆ ਗਈਆਂ, ਉਦੋਂ ਬਾਅਦ ਫੇਰ ਆਪਣੀ ਲੱਕੜ ਵਾਲੀ ਚੱਲ ਪਈ।
ਲੱਕੜ ਆ ਗਈ। ਹਾਂਜੀ,
ਤੇ ਜਿਵੇਂ ਤੁਹਾਨੂੰ ਬਾਬਾ ਜੀ ਨੇ ਦੱਸਿਆ ਵੀ ਇੰਨੇ ਤੋਂ ਸਟਾਰਟ ਹੁੰਦੀਆਂ, ਤੇ ਪ੍ਰੈਸ ਟੇਬਲ ਵੀ ਪਏ ਆ ਜੀ ਆਪਣੇ ਕੋਲ ਨਾਲ ਨਾਲ।
ਆਹ ਦੇ ਪ੍ਰੈਸ ਟੇਬਲ ਪਏ ਨੇ ਸਾਰੇ ਜੀ।
ਠੀਕ ਹੈ, ਤੇ ਜਿਹੜਾ ਖਜ਼ਾਨਾ ਇੱਧਰ ਆਈ ਮਾੜਾ ਜਿਹਾ, ਇੱਧਰ ਬਾਬਾ ਜੀ ਲੁਕੋਈ ਜੇ ਬੈਠੇ ਆ, ਕਿਵੇਂ ਪਰਦੇ ਚਲਾ ਰੱਖਿਆ, ਇਹਦਾ ਮੂਹਰੇ ਲਾਉਣ ਵਾਲੀ ਚੀਜ਼ ਹੈ।
ਇਹ ਜੀ ਅਲਮਾਰੀ ਬਹੁਤ ਵਧੀਆ ਹੈ, ਇਹਨੂੰ ਪਾਊਡਰ ਕੋਟ ਰੰਗ ਕੀਤਾ ਪਿਆ, ਚੌੜਾਈ ਵੀ ਇਹਦੀ ਜ਼ਿਆਦਾ ਹੈ ਜੀ, 22 ਇੰਚ ਡੂੰਘੀ ਪੂਰੀ ਹੈ ਜੀ ਇਹ।
ਠੀਕ ਹੈ, ਠੀਕ ਹੈ,
ਵਿੱਚ ਕੋਟ ਕਾਟ ਟੰਗਦਿਆਂ ਤਾਂ ਕੋਈ ਮੋਢੇ ਨਹੀਂ ਫਸਦੇ ਕਿਸੇ ਪਾਸੇ।
ਠੀਕ ਹੈ, ਪਾਊਡਰ ਕੋਟ ਮਤਲਬ ਫਰਿੱਜਾਂ ਵਾਲਾ ਰੰਗ ਆ ਗਿਆ, ਪੱਕਾ ਰੰਗ ਆ ਗਿਆ।
ਫਰਿੱਜਾਂ ਰੰਗ ਪੱਕਾ ਰੰਗ ਹੈ ਜੀ ਇਹ ਰੰਗ ਨਹੀਂ।
ਰੰਗ ਜਿਵੇਂ ਕਰੀਏ ਦੱਸਦਾ ਜਰਾ ਹੱਥ ਫੇਰੇ ਤੋਂ।
ਹਾਂਜੀ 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 ਹਾਂਜੀ।
ਇਹ ਯਾਰ ਚੀਜ਼ ਤੁਸੀਂ ਉਹਲੇ ਜਿਹੇ ਚਲਾਈ ਬੈਠੇ ਹੋ।
ਇਹ ਜੀ ਫਿਰ ਕੋਸਟਲੀ ਗਾਹਕ ਆਉਂਦਾ ਜਿਹੜਾ ਇਹੋ ਜਿਹਾ ਦਿਖਾਇਆ ਜਾਂਦਾ ਉਹਨੂੰ ਸਪੈਸ਼ਲ ਜੀ।
ਠੀਕ ਹੈ, ਤੇ ਉਦੋਂ ਬਾਅਦ ਚ ਜਿਵੇਂ ਆਹ ਅਲਮਾਰੀ ਦੀ ਕੁਆਲਿਟੀ ਇਧਰੇ ਪਾਸੇ ਦੇਖੋ ਮਿੱਤਰ, ਇਹਦੀ ਚੈੱਕ ਕਰੋ।
ਇਹ ਬਹੁਤ ਵਧੀਆ ਬਹੁਤ ਵਧੀਆ ਜੀ।
ਜਿਵੇਂ ਕਹਿੰਦੇ ਅੱਡੋ ਅੱਡੀ ਡਿਜ਼ਾਈਨਾਂ ਦਾ ਡਿਜ਼ਾਈਨ ਤਾਂ ਫਿਰ ਅਨਲਿਮਟਿਡ ਹੋ ਗਏ ਬਾਬਾ ਜੀ ਆਪਣੇ ਕੋਲ, ਹਨਾ?
ਬਹੁਤ ਜ਼ਿਆਦਾ ਜੀ, ਬਹੁਤ ਡਿਜ਼ਾਈਨ ਬੜੇ ਜ਼ਿਆਦਾ। ਜਿਹੋ ਜਿਹਾ
ਡਿਜ਼ਾਈਨ ਲੈ ਜਾਓ ਜਿੰਨੇ ਮਰਜ਼ੀ, ਨਾਲ ਸੀਸਾ, ਇੱਧਰਲੇ ਪਾਸੇ ਸਮਾਨ ਧਰੋ। ਕਿਆ ਬਾਤ ਆ ਯਾਰ।
ਬਾਕੀ ਜਿਹੋ ਜਿਹਾ ਕੋਈ ਕਹੂਗਾ ਉਹੋ ਜਿਹਾ ਬਣਾ ਕੇ ਦੇਵਾਂਗੇ ਨਾਲ। ਆਪਾਂ ਕਿਹੜਾ ਕਿਤੋਂ ਲੈਣ ਜਾਣਾ।
ਠੀਕ ਹੈ। ਇਹ ਤਾਂ ਜਿਵੇਂ ਕਹਦੀ ਆਪਾਂ ਜਿਵੇਂ ਜਿਵੇਂ ਹੁਣ ਉਧਰੋਂ ਲੱਗੇ ਸੀਗੇ, ਇਲੈਕਟ੍ਰੋਨਿਕ ਤਾਂ ਮਿਲਦੀ ਮਿਲਦਾ ਤੇ ਵਿਆਹ ਵਾਲਾ ਸਮਾਨ ਵੀ ਆਪਣੇ ਕੋਲ ਤਾਂ ਸਾਰਾ ਹੀ ਮਿਲ ਜਾਂਦਾ।
ਸਾਰਾ ਜੀ, ਸਾਰਾ ਮਿਲੂ A to Z। ਐਲਈਡੀਆਂ ਲਓ, ਫਰਿੱਜਾਂ ਲਓ, ਵਾਸ਼ਿੰਗ ਮਸ਼ੀਨਾਂ ਲਓ, ਏਸੀ ਲਓ, ਕੂਲਰ ਲਓ, ਪੱਖੇ ਲਓ।
ਠੀਕ ਹੈ। ਤੇ ਜਿਵੇਂ ਹੁਣ ਕਿਸੇ ਬੰਦੇ ਨੇ ਬਾਬਾ ਜੀ ਇਕੱਠਾ ਸਟਾਕ ਲੈਣਾ ਹੁੰਦਾ, ਜਿਵੇਂ ਹੁਣ ਫਰਿੱਜ ਹੋ ਗਏ, ਸੋਫੇ ਹੋ ਗਏ, ਨਾਲ ਟੇਬਲ, ਉਹ ਆਫਰ ਜਾਂ ਦੱਸਿਓ ਕਰਾ ਕੀ ਹੁੰਦਾ ਵਿੱਚ ਦਿੰਦੇ।
ਉਹ ਵੀ ਆਪਾਂ ਦੇ ਦਾਂਗੇ ਜੀ, 41,000 ਚ ਵਿਆਹ ਦਾ ਸਮਾਨ ਦੇ ਦਾਂਗੇ ਸਾਰੇ ਹੀ।
ਠੀਕ ਹੈ, ਕੀ ਕੀ ਹੋਊ ਉਹਦੇ 'ਚ?
ਉਹ 'ਚ ਇੱਕ ਸੋਫਾ ਹੋਊਗਾ ਜੀ, ਇਹਦੇ ਨਾਲ ਟੇਬਲ ਹੋਊਗਾ, ਬੈੱਡ ਹੋਣਗੇ, ਗੱਦੇ ਹੋਣਗੇ, ਨਾਲ ਇੱਕ ਅਲਮਾਰੀ ਦੇ ਦਾਂਗੇ ਜੀ।
ਠੀਕ ਹੈ, ਲੈ ਵੀ ਮਿੱਤਰੋ, ਚਾਰ ਪੰਜ ਸੀ ਚੀਜ਼ਾਂ ਤੁਹਾਨੂੰ ਉਹਦੇ 'ਚ ਮਿਲ ਜਾਣਗੀਆਂ। ਤੇ ਕੰਟੈਕਟ ਨੰਬਰ ਬੋਲ ਦਿਓ ਜੀ ਆਪਣਾ ਕਿੰਨਾ?
70090 ਜੀ 42179।
70090-42179। ਆਉਣਾ ਤੁਸੀਂ ਹੈਗਾ ਜੀ ਪੱਖੋ ਕੈਂਚੀਆਂ, ਜ਼ਿਲ੍ਹਾ ਬਰਨਾਲਾ, ਸਹਿਣਾ ਰੋਡ ਦੇ ਉੱਤੇ ਵੀ ਵੀਰਾਂ ਦਾ ਸ਼ੋਰੂਮ ਆ ਤੇ ਤਪਾ ਰੋਡ ਦੇ ਉੱਤੇ ਵੀ ਸ਼ੋਰੂਮ ਆ।
ਹਾਂਜੀ।
ਜਿਵੇਂ ਕਿ ਇਹ ਚਾਰ ਸੜਕਾਂ ਜਾਂਦੀਆਂ, ਦੋ ਪਾਸੇ ਬਾਬਾ ਜੀ ਤੁਹਾਨੂੰ ਦੋਨੇ ਪਾਸੇ ਮਿਲ ਜਾਣਗੇ।
ਸ਼ੁਕਰ ਮਾਲਕ।
ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਧੰਨਵਾਦ ਜੀ।